ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਵੇਂ ਕਿ ਪਹਿਲਾਂ ਵੀ ਕੰਮ ਹੋ ਰਹੇ ਨੇ ਹਲਕਾ ਬੱਸੀ ਪਠਾਣਾ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਬਹੁਤ ਚੰਗਾ ਕੰਮ ਜਿਹੜਾ ਉਹ ਹੋ ਰਿਹਾ। ਮੈਂ ਦੱਸਣਾ ਚਾਹੂੰਗਾ ਕਿ ਅੱਜ ਅਸੀਂ ਤਿੰਨ ਇੱਥੇ ਜਗ੍ਹਾ ਉਦਘਾਟਨ ਕਰਕੇ ਆਏ ਹਾਂ। ਇੱਕ ਤਾਂ ਜਿਹੜਾ ਸਾਡੇ ਗੁੱਗਾ ਮਾੜੀ ਰੋਡ ਹੈ ਬੱਸੀ ਪਠਾਣਾ ਦਾ, ਤੇ ਉਹ ਬਹੁਤ ਦੇਰ ਤੋਂ ਲਮਕਿਆ ਹੋਇਆ ਕੰਮ ਸੀਗਾ, ਤੇ ਉਹ ਅੱਜ ਤਕਰੀਬਨ ਬੱਤੀ ਪੁਆਇੰਟ ਪਚਾਨਵੇਂ ਲੱਖ, ਤਕਰੀਬਨ ਤੇਤੀ ਲੱਖ ਹੀ ਹੋ ਗਿਆ, ਬੱਤੀ ਪੁਆਇੰਟ ਪਚਾਨਵੇਂ ਲੱਖ ਦੀ ਲਾਗਤ ਦੇ ਨਾਲ ਉਹਦਾ ਉਦਘਾਟਨ ਕੀਤਾ ਤੇ ਉਹ ਬਣਨਾ ਸ਼ੁਰੂ ਹੋ ਗਿਆ। ਉਹਦੇ ਨਾਲ ਨਾਲ ਇੱਕ ਸ਼ਮਸ਼ਾਨ ਘਾਟ ਦੀ ਸਾਈਡ ਦੀ ਬਰਮ ਹੈਗੀ ਆ ਮੁਹੱਲਾ ਸਿੰਘਪੁਰਾ ਦੇ ਵਿੱਚ, ਉਹ ਬਾਰਾਂ ਲੱਖ ਛਿਆਹਠ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਤਕਰੀਬਨ ਤੇਰਾਂ ਲੱਖ ਨਾਲ ਅੱਜ ਸਟਾਰਟ ਕਰਕੇ ਆਏ ਆ। ਇੱਕ ਇਹ ਜਿਹੜਾ ਰੋਡ ਆ ਸਰਹੰਦ ਬਸੀ ਰੋਡ ਆ, ਸਾਡੇ ਪਿੱਛੇ ਆਫਿਸ ਦੇ ਬਾਹਰ ਤੁਸੀਂ ਦੇਖਿਆ ਹੋਊਗਾ, ਉਹਦੇ ਬਰਮ ਨੇ ਜਿਹੜੇ ਆਲੇ ਦੁਆਲੇ, ਉਹ ਵਾਲ ਟੂ ਵਾਲ ਸਾਰਾ ਚੱਲਣਾ, ਤੇ ਉਹ ਸਤਾਨਵੇਂ ਲੱਖ ਛਿਆਹਠ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਉਹ ਜਿਹੜਾ ਉਹਦਾ ਉਦਘਾਟਨ ਕਰਕੇ ਆਏ ਆ। ਇਹ ਕਰੀਬ ਡੇਢ ਕਰੋੜ ਦੇ ਕਰੀਬ ਰੁਪਈਆ, ਇੱਕ ਪੰਤਾਲੀ ਛਿਆਲੀ ਇਹਦੇ ਕਰੀਬ ਰੁਪਈਆ ਜਿਹੜਾ ਬਣ ਜਾਂਦਾ। ਸੋ ਜਿਹੜਾ ਅੱਜ ਕੰਮ ਦਾ ਉਦਘਾਟਨ ਕਰਕੇ ਆਏ ਆ, ਕੰਮਾਂ ਦਾ ਉਦਘਾਟਨ ਕਰਨਾ। ਮੈਂ ਇਹ ਦੱਸਣਾ ਚਾਹੂੰਗਾ ਕਿ ਕਿਸੇ ਵੀ ਇਲਾਕੇ ਦੀ ਤਰੱਕੀ ਲਈ ਸੜਕਾਂ, ਗਲੀਆਂ, ਇਹ ਚੀਜ਼ਾਂ ਸਹੀ ਹੋਣੀਆਂ ਬਹੁਤ ਜ਼ਰੂਰੀ ਨੇ। ਜਿੱਥੇ ਪੂਰੇ ਮੇਰੇ ਹਲਕੇ ਦੇ ਵਿੱਚ ਸੜਕਾਂ ਦਾ ਕੰਮ ਵਧੀਆ ਚੱਲ ਰਿਹਾ, ਉੱਥੇ ਮੇਰੇ ਸ਼ਹਿਰ ਦੇ ਵਿੱਚ ਵੀ ਕੰਮ ਜਿਹੜਾ ਉਹ ਚੰਗਾ ਚੱਲ ਰਿਹਾ। ਸਾਡੇ ਇੱਥੇ ਰੋਡ ਨੇ ਬੱਸੀ ਪਠਾਣਾ ਜਿਹੜੇ ਐਂਟਰੀ ਰੋਡ ਸੀ, ਉਹ ਸਾਰੇ ਆਪਾਂ ਨੇ ਚੰਗੇ ਬਣਾ ਦਿੱਤੇ। ਪਹਿਲਾਂ ਐਮਪੀ ਰੋਡ ਸੀ ਸਾਡੇ ਇੱਥੇ, ਐਮਪੀ ਕਲੋਨੀ ਰੋਡ, ਜਿਹੜਾ ਐਮਪੀ ਕਲੋਨੀ ਦਾ ਰੋਡ ਹੈਗਾ ਜਿਹੜਾ, ਉਹ ਅਸੀਂ ਬਿਲਕੁਲ ਵਧੀਆ ਬਣਾ ਦਿੱਤਾ। ਉਹ ਉਹਦੇ ਨਾਲ ਨਾਲ ਫਿਰ ਜਿਹੜਾ ਰੋਡ ਸਾਡੇ ਗੁਰੂ ਤੇਗ ਬਹਾਦਰ ਮਾਰਗ ਹੈਗਾ, ਰੋਡ ਹੈਗਾ ਜਿਹੜਾ, ਉਹ ਵੀ ਅਸੀਂ ਬਹੁਤ ਸੋਹਣਾ ਬਣਾ ਦਿੱਤਾ। ਉਹ ਵੀ ਐਂਟਰੀ ਸਾਡੇ ਸ਼ਹਿਰ ਦੀ, ਤੇ ਸਭ ਤੋਂ ਮੇਨ ਐਂਟਰੀ ਜਿਹੜੀ ਸ਼ਹਿਰ ਦੀ ਮੰਨੀ ਜਾਂਦੀ, ਜਿੱਥੇ ਪਹਿਲਾਂ ਜਿਹਨੂੰ ਗਵਲਾ ਅੱਡਾ ਵੀ ਕਹਿੰਦੇ ਸੀਗੇ, ਸੰਤ ਨਾਮਦੇਵ ਰੋਡ ਜਿਹੜਾ, ਉਹ ਬਹੁਤ ਲੰਮੇ ਸਮੇਂ ਤੋਂ ਮੰਗ ਜਿਹਦੀ ਅਟਕੀ ਹੋਈ ਸੀ, ਉਹ ਵੀ ਅਸੀਂ ਬਣਾ ਕੇ ਬਿਲਕੁਲ ਤਿਆਰ ਕਰ ਦਿੱਤਾ। ਉਹਦੇ ਨਾਲ ਨਾਲ ਗੁੱਗਾ ਮਾੜੀ ਰੋਡ ਹੈਗਾ ਜਿਹੜਾ, ਉਹਦਾ ਉਦਘਾਟਨ ਵੀ ਅੱਜ ਕਰਕੇ ਆਏ ਆ। ਸੋ ਜਿਹੜੇ ਰੋਡ ਬਣ ਗਏ, ਉਹਨਾਂ ਤੋਂ ਇੱਕ ਗੱਲ ਦੇਖਣ ਨੂੰ ਸਾਹਮਣੇ ਆਈ ਆ ਕਿ ਆਪਾਂ ਨੇ ਅੱਜ ਜੋ ਜਿੱਥੇ ਬੈਠੇ ਆ, ਇਸ ਬਾਜ਼ਾਰ ਦੇ ਵਿੱਚ ਰੌਣਕ ਜਿਹੜੀ ਆ ਪਹਿਲਾਂ ਦੇ ਨਾਲੋਂ ਵੱਧ ਚੁੱਕੀ ਆ। ਬਾਜ਼ਾਰ ਦੇ ਵਿੱਚ ਲੋਕ ਜਿਹੜੇ ਨੇ, ਉਹ ਰੌਣਕ ਵਧਣ ਦਾ ਕਾਰਨ ਸਿਰਫ ਇਹ ਆ ਕਿ ਐਂਟਰੀ ਜਿਹੜੀ ਆ ਉਹ ਬਿਲਕੁਲ ਸਹੀ ਹੋ ਗਈ, ਤੇ ਲੋਕ ਜਦੋਂ ਆਪਣੀਆਂ ਗੱਡੀਆਂ, ਕਾਰਾਂ, ਮੋਟਰਸਾਈਕਲ ਖੜੇ ਕਰਕੇ ਜਾਂਦੇ ਨੇ, ਉੱਥੋਂ ਅੰਦਾਜ਼ਾ ਹੁੰਦਾ ਕਿ ਲੋਕ ਬਾਜ਼ਾਰ ਦੇ ਵਿੱਚ ਜਾ ਰਹੇ ਨੇ। ਗਾਹਕ ਜਿਹੜਾ ਬਾਜ਼ਾਰ 'ਚ ਵਧਿਆ, ਤੇ ਬਾਜ਼ਾਰ ਦੇ ਲੋਕ ਜਿਹੜੇ ਨੇ, ਦੁਕਾਨਦਾਰ ਜਿਹੜੇ ਨੇ, ਉਹ ਵੀ ਖੁਸ਼ ਨੇ, ਕਿਉਂਕਿ ਉਹਨਾਂ ਦੇ ਆਪਣੇ ਸਾਧਨ ਵੀ ਜਾਂਦੇ ਨੇ ਤੇ ਆਪਣੇ ਬੱਚੇ ਵੀ ਜਾਂਦੇ ਨੇ। ਸਾਰਿਆਂ ਨੇ ਆਪਣੇ ਸਾਧਨਾਂ ਦੇ ਵਿੱਚ ਦੇ ਰਾਹੀਂ ਜਾਣਾ ਹੁੰਦਾ ਘਰਾਂ 'ਚ। ਤੋ ਜਿੱਥੇ ਕੰਮ ਵਧਿਆ, ਉੱਥੇ ਘਰਾਂ ਦਾ ਦਾ ਜਿਹੜਾ ਜਾਣ ਆਉਣ ਦਾ ਕੰਮ ਹੈਗਾ ਘਰਾਂ 'ਚ ਆਪਣੇ ਸੰਗਤ ਦਾ, ਉਹ ਵੀ ਜਿਹੜਾ ਬਿਲਕੁਲ ਸਹੀ ਹੋਇਆ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਆਪਾਂ ਇਸ ਕਦਮ ਦੇ ਲਈ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਉਸ ਸੰਗਤ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਈ ਹੈ। ਸੋ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਆਪਣੇ ਹਲਕੇ ਦੇ ਲੋਕਾਂ ਦਾ ਕਰੂੰਗਾ ਜਿਨ੍ਹਾਂ ਨੇ ਆਪਣੇ ਇਸ ਭਰਾ ਨੂੰ, ਇਸ ਪੁੱਤ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਆਪਣੇ ਕੀਤੇ ਹੋਏ ਵਾਅਦੇ ਮੁਤਾਬਕ ਜਿਹੜਾ ਜਿਹੜਾ ਕੰਮ ਪੈਂਡਿੰਗ ਪਿਆ ਉਹ ਸਾਰਾ ਕਰਨ ਕਰ ਰਹੇ ਹਾਂ। ਤੁਸੀਂ ਦੇਖਿਆ ਹੋਊਗਾ ਰੋਜ਼ ਅਸੀਂ ਸੜਕਾਂ ਦੇ ਉਦਘਾਟਨ ਕਰਦੇ ਹਾਂ, ਰੋਜ਼ ਗਲੀਆਂ ਨਾਲੀਆਂ ਦਾ ਕੰਮ ਚੱਲਦਾ। ਸੋ ਜਿਹੜੇ ਕੋਈ ਹੋਰ ਕੰਮ ਵੀ ਨੇ, ਵੱਡੇ ਲੈਵਲ ਦੇ ਕੰਮ ਵੀ ਨੇ, ਕਿਤੇ ਗਰਾਊਂਡਾਂ ਦਾ ਕੰਮ ਸਾਡੇ ਬਹੁਤ ਵਧੀਆ ਚੱਲ ਰਿਹਾ। ਤੀਹ ਗਰਾਊਂਡ ਮੇਰੇ ਹਲਕੇ ਦੇ ਜਿਹੜੇ ਨੇ ਉਹ ਪਾਸ ਹੋਏ ਨੇ ਤੇ ਆਲਾ ਦਰਜੇ ਦੇ ਗਰਾਊਂਡ ਜਿਹੜੇ ਨੇ ਬਣ ਰਹੇ ਨੇ। ਤੁਸੀਂ ਦੇਖ ਕੇ ਆਇਓ, ਕਿਤੇ ਜਾ ਕੇ ਮੌਕਾ ਲੱਗਿਆ ਤੁਸੀਂ ਜਾਇਓ, ਤੁਹਾਨੂੰ ਪਤਾ ਲੱਗੂਗਾ ਕਿ ਖੇਡਾਂ ਵੱਲ ਕਿੰਨਾ ਵਿਸ਼ੇਸ਼ ਧਿਆਨ ਜਿਹੜਾ ਉਹ ਦਿੱਤਾ ਜਾ ਰਿਹਾ। ਉਹਦੇ ਨਾਲ ਨਾਲ ਅਸੀਂ ਹਰ ਤਰ੍ਹਾਂ ਦਾ ਕੰਮ ਜਿਹੜਾ ਸਾਡੇ ਇੱਥੇ ਕਰਨ ਵਾਲਾ ਸੀਗਾ ਉਹ ਉਹ ਕਰ ਰਹੇ ਹਾਂ। ਸੋ ਜਿੱਦਾਂ ਦੀ ਵੀ ਜ਼ਰੂਰਤ ਦੇ ਮੁਤਾਬਕ, ਸ਼ਹਿਰ ਦੇ ਲੋਕਾਂ ਦੀ, ਸੰਗਤ ਦੀ ਜ਼ਰੂਰਤ ਦੇ ਮੁਤਾਬਕ ਜਿਹੜਾ ਕੰਮ ਆ ਉਹ ਅਸੀਂ ਕਰ ਰਹੇ ਹਾਂ। ਸੋ ਫਿਰ ਤੋਂ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ, ਸਰਕਾਰ ਦਾ, ਤੇ ਧੰਨਵਾਦ ਕਰਦੇ ਹਾਂ ਸੰਗਤ ਦਾ। ਸੋ ਖੁਸ਼ ਰਹੋ, ਤੰਦਰੁਸਤ ਰਹੋ। ਸਾਡੇ ਵੱਲੋਂ ਜੋ ਵੀ ਕੋਈ ਹੋਰ ਕੰਮ ਦੀ ਲੋੜ ਹੋਊਗੀ ਅਸੀਂ ਸਾਰਾ ਉਹ ਵੀ ਕਰਨ ਦੇ ਲਈ ਤਿਆਰ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।